ਤੇ ਅੱਜ ਮੀਰੀ ਪੀਰੀ ਮਾਲਿਕ ਦੇ ਚਰਨਾਂ 'ਚ ਆਹੀ ਅਰਦਾਸ ਕਰਦੇ ਹਾਂ ਕਿ ਜਿਹੜੀ ਪੰਥ ਦੀ ਜਥੇਬੰਦੀ ਹੈ, ਸਿਰਮੌਰ ਜਥੇਬੰਦੀ, ਜਿਹੜੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੀ ਹੈ, 103 ਸਾਲ ਪੁਰਾਣੀ, ਜਿੱਥੇ ਇਸ ਸੂਬੇ ਦੇ ਲੋਕਾਂ ਦੇ ਵੱਡੇ ਵਡੇਰਿਆਂ ਨੇ ਪੀੜ੍ਹੀ ਦਰ ਪੀੜ੍ਹੀ ਇਸ ਬਾਬੇ ਨਾਨਕ ਦੀ ਤੱਕੜੀ ਦਾ ਸਾਥ ਦੇ ਕੇ ਇਸ ਤੱਕੜੀ ਵਾਲੀ ਖੇਤਰੀ ਪਾਰਟੀ ਨੂੰ ਬੁਲੰਦ ਰੱਖਿਆ ਹੈ, ਜਿਸ ਪਾਰਟੀ ਨੇ ਹਰ ਤਰ੍ਹਾਂ ਦੀ ਕੁਰਬਾਨੀਆਂ ਦਿੱਤੀਆਂ ਇਸ ਸੂਬੇ ਵਾਸਤੇ, ਇਸ ਕੌਮ ਵਾਸਤੇ। ਅੱਜ ਮੀਰੀ ਪੀਰੀ ਮਾਲਿਕ ਦੇ ਚਰਨਾਂ 'ਚ ਆਹੀ ਅਰਦਾਸ ਕਰਦੇ ਨੇ ਕਿ ਇਸ ਪੰਥ ਦੀ ਪਾਰਟੀ ਨੂੰ ਇੱਕ ਵਾਰ ਫੇਰ ਮੁੜ ਉਹ ਤਾਕਤ ਬਖਸ਼ਣ। ਲੇਕਿਨ ਜਿਸ ਅਕਾਲ ਪੁਰਖ ਦਾ ਜਦ ਆਸ਼ੀਰਵਾਦ ਹੁੰਦਾ ਹੈ, ਫਿਰ ਭਾਵੇਂ ਜਦ ਦੇਸ਼ ਵੀ ਨਹੀਂ ਆਜ਼ਾਦ ਹੋਇਆ ਸੀ, ਅਸੀਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰ ਲਿਆ। ਜਦ ਦੇਸ਼ 'ਚ ਸਰਕਾਰ ਨਹੀਂ ਬਣੀ ਸੀ, ਅਸੀਂ ਆਪਣੀ ਮਿਨੀ ਪਾਰਲੀਮੈਂਟ ਬਣਾ ਲਈ। ਤੇ ਹਮੇਸ਼ਾ ਇਸ ਪੰਥ ਨੇ, ਉਹ ਪਰਿਵਾਰਾਂ ਨੇ, ਇਸ ਪੰਥ ਨੇ ਇਸ ਪਾਰਟੀ ਦਾ ਸਾਥ ਦੇ ਕੇ ਵੱਡੀ ਚੁਣੌਤੀਆਂ ਦਾ ਤਕੜੇ ਹੋ ਕੇ ਸਾਹਮਣਾ ਕੀਤਾ ਤੇ ਲੜਾਈਆਂ ਲੜੀ। ਇੱਕ ਗ੍ਰੰਥ ਥੱਲੇ, ਇੱਕ ਪੰਥ ਥੱਲੇ, ਇੱਕ ਝੰਡੇ ਥੱਲੇ ਆਪਾਂ ਸ਼੍ਰੋਮਣੀ ਅਕਾਲੀ ਦਲ, ਧੰਨ ਧੰਨ ਮੀਰੀ ਪੀਰੀ ਦੇ ਮਾਲਿਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਖਾਏ ਹੋਏ ਰਸਤੇ ਤੇ ਚੱਲੀਏ ਤੇ ਇਕੱਠੇ ਹੋਈਏ ਤੇ ਆਪਣੇ ਸੂਬੇ ਨੂੰ ਬਚਾਈਏ।